ਤਸਵੀਰਾਂ ਵੇਖੋ ਕਿ ਚੋਰ ਚੋਰੀ ਕਿਵੇਂ ਕਰਦਾ, ਮੋਟਰਸਾਈਕਲ ਕਿਵੇਂ ਚੋਰੀ ਹੁੰਦਾ। ਆਹ ਤਸਵੀਰਾਂ ਵੇਖੋ ਤੁਸੀਂ। ਤੁਹਾਨੂੰ ਦੱਸ ਦਈਏ ਕਿ ਇੱਕ ਤੁਸੀਂ ਨੌਜਵਾਨ ਵੇਖ ਰਹੇ ਹੋ ਕਿ ਜੋ ਚਿੱਟੇ ਕੱਪੜਿਆਂ ਵਿੱਚ ਹੈ, ਕਰੀਮ ਕਲਰ ਕੱਪੜੇ ਪਾਏ ਹੋਏ ਆ ਔਰ ਇਹ ਕਰੀਮ ਕਲਰ ਕੱਪੜਿਆਂ ਵਾਲਾ ਮੋਟਰਸਾਈਕਲਾਂ ਦੇ ਵਿੱਚ ਘੁੰਮ ਰਿਹਾ। ਜਗ੍ਹਾ ਵੀ ਤੁਹਾਨੂੰ ਦੱਸਦੇ ਆ ਔਰ ਸਾਰਾ ਵਾਕਿਆ ਦੱਸਦੇ ਆ ਔਰ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ। ਔਰ ਆਹ ਬੰਦਾ ਜਿਹੜਾ ਇਹ ਵਿੱਚ ਘੁੰਮ ਰਿਹਾ, ਫਿਰ ਇੱਕ ਨੌਜਵਾਨ ਆਉਂਦਾ, ਆ ਕੇ ਇਸ ਦੇ ਨਾਲ ਹੈਲੋ ਹਾਈ ਕਰਦਾ ਚਲਿਆ ਜਾਂਦਾ। ਚਲੋ ਕੌਣ ਹੋਵੇਗਾ ਕੌਣ ਨਹੀਂ, ਇਸ ਬਾਰੇ ਕਮੈਂਟ ਤੁਸੀਂ ਕਰਨਾ ਹੈ ਕਿ ਇਸ ਦਾ ਜਾਣਕਾਰ ਹੋਵੇਗਾ ਜਾਂ ਸੰਭਾਵਿਕ ਜਿਸ ਨੂੰ ਅਸੀਂ ਕਿਸੇ ਨੂੰ ਹਾਲ ਪੁੱਛ ਲੈਂਦੇ ਆ ਜਾਂ ਕਿਸੇ ਨੂੰ ਕੋਈ ਐਡਰੈਸ ਪੁੱਛ ਲੈਂਦੇ ਆ ਜਾਂ ਹੈਲੋ ਹਾਈ ਕਰ ਦਿੰਦੇ ਆ ਜਾਂ ਉਵੇਂ ਆ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਲੇਕਿਨ ਫਿਰ ਉਹੀ ਨੌਜਵਾਨ ਜਿਹੜਾ ਹੈਲੋ ਹਾਈ ਕਰਦਾ, ਉਹ ਫਿਰ ਇੱਥੋਂ ਚਲਿਆ ਜਾਂਦਾ, ਫਿਰ ਉਹ ਚਲਿਆ ਜਾਂਦਾ ਅੱਗੇ ਜਾ ਕੇ ਜਦੋਂ ਆਪਣੇ ਜਿੱਥੇ ਵੀ ਉਹ ਕੰਮ ਕਰਦਾ ਉੱਥੋਂ ਵਾਪਸ ਆਉਂਦਾ, ਓਨਾ ਸਮਾਂ ਆ ਜੋ ਪਹਿਲੇ ਵਾਲਾ ਨੌਜਵਾਨ ਹੈ ਉੱਥੇ ਹੀ ਗੇੜੀਆਂ ਦੇ ਰਿਹਾ, ਬਿਲਕੁਲ ਮੋਟਰਸਾਈਕਲਾਂ ਦੇ ਵਿੱਚ ਗੇੜੀਆਂ ਦੇ ਰਿਹਾ। ਫਿਰ ਉਹ ਨੌਜਵਾਨ ਜੋ ਹੈਲੋ ਹਾਈ ਕਰਕੇ ਗਿਆ, ਦੱਸਦੇ ਆ ਕਿ ਇਹ ਨੌਜਵਾਨ ਫਿਰ ਦੁਬਾਰਾ ਆਉਂਦਾ ਆਉਂਦਾ ਆਪਣਾ ਬੈਗ ਲੈ ਕੇ, ਆਪਣੀ ਕਿੱਟ ਲੈ ਕੇ ਤੇ ਆਪਣੇ ਬਾਈਕ ਦੇ ਕੋਲ ਖੜਾ ਹੋ ਕੇ ਮੋਟਰਸਾਈਕਲ ਨੂੰ ਸਾਫ਼ ਕਰਦਾ, ਸ਼ੀਸ਼ੇ ਸਾਫ਼ ਕਰਦਾ ਔਰ ਲੈ ਕੇ ਚੱਲ ਪੈਂਦਾ। ਔਰ ਜਿਹੜਾ ਦੂਸਰਾ ਨੌਜਵਾਨ ਪਹਿਲਾਂ ਖੜਾ ਜੋ ਮੋਟਰਸਾਈਕਲ ਦੇ ਦੁਆਲੇ ਗੇੜੀਆਂ ਦੇ ਰਿਹਾ, ਔਰ ਇਹ ਤੁਸੀਂ ਵੇਖੋ ਕਿ ਇਸ ਨੇ ਵੀ ਮੋਟਰਸਾਈਕਲ ਨੂੰ ਕਿੱਕ ਮਾਰ ਦੇਣੀ ਔਰ ਇੱਥੋਂ ਨਿਕਲ ਜਾਣਾ ਬਿਲਕੁਲ ਸੇਮ ਟਾਈਮ ਦੇ ਉੱਤੇ। ਹੁਣ ਤੁਸੀਂ ਦੱਸੋ ਕਿ ਇਸ ਦੇ ਵਿੱਚ ਮਿਲੀ ਭੁਗਤ ਹੈ ਜਾਂ ਇਸ ਦੇ ਵਿੱਚ ਜਿਹੜਾ ਚੋਰ ਹੈ ਬਿਲਕੁਲ ਬਾਹਰ ਦਾ। ਤੇ ਜਦੋਂ ਚੋਰ ਕੋਈ ਚੋਰੀ ਕਰਦਾ ਤਾਂ ਕਈ ਵਾਰੀ ਕਹਿੰਦਾ ਮੈਂ ਮੇਲ ਮਿਲਾਪ ਆਪ ਬਣਾ ਲੈਂਦਾ, ਕਈ ਵਾਰੀ ਚਾਰ ਬੰਦਿਆਂ ਨੂੰ ਫਸਾਉਣ ਵਾਸਤੇ ਆਪ ਮੇਲ ਮਿਲਾਪ ਬਣਾਉਂਦਾ। ਕਿਵੇਂ ਇਹ ਤੁਹਾਨੂੰ ਤਰੀਕਾ ਕਿਵੇਂ ਲੱਗ ਰਿਹਾ, ਤੁਸੀਂ ਇਹ ਬਸ ਕਮੈਂਟ ਜ਼ਰੂਰ ਕਰਨਾ। ਔਰ ਤੁਸੀਂ ਦੇਖੋ ਕਿ ਇਹ ਆ ਜੋ ਨੌਜਵਾਨ ਹੈ, ਆ ਜੋ ਵਾਈਟ ਕਲਰ ਕੱਪੜਿਆਂ ਵਿੱਚ ਹੈ, ਕਿਵੇਂ ਚੋਰੀ ਨੂੰ ਇਲਜ਼ਾਮ ਦੇ ਰਿਹਾ। ਔਰ ਇੱਕ ਮਜ਼ਦੂਰ ਭਰਾ ਦਾ ਜੋ ਇਸ ਫੈਕਟਰੀ ਦੇ ਵਿੱਚ ਕੰਮ ਕਰਨ ਆਇਆ, ਉਹ ਲੇਬਰ ਦਾ ਕੰਮ ਕਰਦਾ, ਉਸ ਦਾ ਮੋਟਰਸਾਈਕਲ ਲੈ ਕੇ ਨਿਕਲ ਗਿਆ। ਹੁਣ ਮੋਟਰਸਾਈਕਲ ਵਾਲੇ ਤੋਂ ਅਸੀਂ ਕਾਲ ਕਰੀ ਆ, ਪੁੱਛਿਆ ਕਿ ਭਾਜੀ ਤੁਹਾਡੀ ਇੰਸ਼ੋਰੈਂਸ? ਕਹਿੰਦਾ ਭਾਜੀ ਮੇਰੀ ਇੰਸ਼ੋਰੈਂਸ ਨਹੀਂ ਸੀ, ਹੈ ਸੀ ਪਰ ਖਤਮ ਹੋ ਗਈ। ਫਿਰ ਉਹ ਕਾਹਦੀ ਹੋਈ? ਇੰਸ਼ੋਰੈਂਸ ਹੁੰਦੀ ਤਾਂ ਤੈਨੂੰ ਕੁਝ ਪੈਸੇ ਜਿਹੜੇ ਆ ਕੰਪਨੀ ਨੇ ਦੇਣੇ ਸੀ, ਹੁਣ ਇੰਸ਼ੋਰੈਂਸ ਨਹੀਂ ਹੈ, ਇਹਦਾ ਇਹ ਵੀ ਨੁਕਸਾਨ ਹੋ ਗਿਆ। ਹੁਣ ਪੁਰਾਣਾ ਮੋਟਰਸਾਈਕਲ ਹੈ, ਲੇਬਰ ਵਾਲਾ ਬੰਦਾ, ਉਹ ਇੰਸ਼ੋਰੈਂਸ ਕਿੱਥੋਂ ਕਰਾਵੇ? ਨਹੀਂ ਕਰਵਾ ਸਕਦਾ, ਹਰ ਬੰਦੇ ਦੇ ਘਰੇਲੂ ਬਹੁਤ ਖਰਚੇ ਆ। ਹੁਣ ਤੁਸੀਂ ਆਹ ਤਸਵੀਰਾਂ ਨੂੰ ਫੇਰ ਕਲੀਅਰ ਕਰੋ ਕਿ ਤੁਹਾਨੂੰ ਕੀ ਲੱਗਦਾ ਕਿ ਆਹ ਜੋ ਬੰਦਾ ਮੋਟਰਸਾਈਕਲ ਤੇ ਬੈਗ ਲੈ ਕੇ ਜਾ ਰਿਹਾ ਇਹ ਬੰਦਾ, ਔਰ ਦੂਸਰਾ ਜਿਹੜਾ ਪਹਿਲਾਂ ਆਪਣਾ ਲੱਗ ਰਿਹਾ ਉੱਥੇ ਗੇੜੀਆਂ ਦੇ ਰਿਹਾ ਵਾਈਟ ਕਲਰ ਕੱਪੜਿਆਂ ਵਿੱਚ ਕਰੀਮ ਕਲਰ ਵਾਲਾ, ਕੀ ਉਸ ਦੀ ਸੱਜਣਤਾਈ ਆ? ਇਹ ਤੁਸੀਂ ਕਮੈਂਟ ਜ਼ਰੂਰ ਕਰਨਾ। ਹੁਣ ਇਹ ਤੁਹਾਨੂੰ ਤਸਵੀਰਾਂ ਦੱਸ ਦਈਏ ਕਿ ਇਹ ਵਾਕਿਆ ਦੀਨਾਨਗਰ ਹਲਕੇ ਦਾ, ਦੀਨਾਨਗਰ ਹਲਕੇ 'ਚ ਪੈਣ ਵਾਲਾ ਧਮਰਾਈ ਤੋਂ ਪਾਰ ਇੱਕ ਵੀ ਆਰ ਵੀ ਕੰਪਨੀ ਆ।
ਉਸ ਵੀਆਰਪੀ ਕੰਪਨੀ ਦੇ ਬਾਹਰਲੇ ਬੰਨੇ, ਬਾਹਰ ਵਾਲੀ ਸਾਈਡ ਦੇ ਉੱਤੇ ਮੋਟਰਸਾਈਕਲਾਂ ਦੀ ਇੱਕ ਪਾਰਕਿੰਗ ਬਣੀ ਆ, ਉਸ ਜਗ੍ਹਾ ਤੇ ਮੋਟਰਸਾਈਕਲ ਲੱਗੇ ਆ। ਨੈਚੁਰਲੀ ਹੈ ਕਿ ਜੇ ਕੰਪਨੀ ਦੇ ਅੰਦਰ ਹੋਵੇ ਤਾਂ ਉਹ ਇੱਕ ਫੋਟੋ ਖਿੱਚਦੇ ਆ ਬੰਦੇ ਦੀ। ਜਦੋਂ ਉਹ ਬੰਦਾ ਇੱਥੇ ਗੇਟ ਦੇ ਅੰਦਰ ਨਹੀਂ ਗਿਆ ਤਾਂ ਫੋਟੋ ਕਿਵੇਂ ਆ ਗਈ? ਫੋਟੋ ਨਹੀਂ ਆਉਂਦੀ। ਦੂਸਰੇ ਨੰਬਰ ਉੱਤੇ ਆ ਬੰਦੇ ਦਾ ਜਿਹੜਾ ਹੁਲੀਆ, ਹੁਣ ਤੁਸੀਂ ਕੱਪੜਿਆਂ ਤੋਂ ਪਹਿਚਾਣ ਕਰੋ, ਤੁਸੀਂ ਵੇਖੋ ਬੰਦਾ ਕੌਣ ਹੋ ਸਕਦਾ ਹੈ। ਫੋਟੋ ਸਕਰੀਨਸ਼ਾਟ ਲਓ, ਜ਼ੂਮ ਕਰੋ ਔਰ ਉਸ ਦੇ ਵਿੱਚੋਂ ਵੇਖੋ, ਔਰ ਫੋਟੋਆਂ ਤੁਹਾਡੇ ਨਾਲ ਸਾਂਝੀਆਂ ਕਰਦੇ। ਹੁਣ ਦੱਸ ਦਈਏ ਕਿ ਵੀਆਰਬੀ ਕੰਪਨੀ ਵਾਲਿਆਂ ਨੇ ਜੇ ਉਹਨਾਂ ਦੇ ਵਿੱਚ ਕੋਈ ਗਲਤੀ ਲੱਗਦੀ, ਮੇਰੇ ਦਿਮਾਗ ਦੇ ਨਾਲ ਅਸੀਂ ਆਪਣੀ ਟੈਕਨੀਕਲ ਵਿਊ ਨਾਲ ਗੱਲ ਕਰਦੇ ਆ, ਜੇ ਉਹਨਾਂ ਦੀ ਗਲਤੀ ਹੁੰਦੀ ਤੇ ਉਹਨਾਂ ਤੁਹਾਨੂੰ ਸੀਸੀਟੀਵੀ ਫੁਟੇਜ ਨਹੀਂ ਸੀ ਦੇਣੀ। ਉਹਨਾਂ ਸੀਸੀਟੀਵੀ ਫੁਟੇਜ ਦਿੱਤੀ ਆ ਜੋ ਪਾਰਕਿੰਗ ਨੂੰ ਕੈਮਰਾ ਲੱਗਾ ਹੋਇਆ, ਚਾਹੇ ਬਾਈ- ਬਾਈਕਾਂ ਬਾਹਰ ਲੱਗੀਆਂ ਨੇ, ਫਿਰ ਵੀ ਕੰਪਨੀ ਨੇ ਬਾਹਰ ਕੈਮਰਾ ਲਗਾਇਆ ਹੋਇਆ। ਹੁਣ ਉਸ ਫੁਟੇਜ ਦੇ ਵਿੱਚ ਪੁਲਿਸ ਨੂੰ ਵੀ ਦਰਖਾਸਤ ਹੋਈ ਆ, ਪੁਲਿਸ ਦੇ ਵੀ ਉਹਨਾਂ ਨੇ ਸੱਦਿਆ ਗਿਆ, ਪੁਲਿਸ ਨੂੰ ਵੀ ਕੰਪਲੇਂਟ ਕੀਤੀ ਗਈ ਆ। ਫੜਿਆ ਤਾਂ ਉਹ ਜਾਣਾ ਹੈ। ਕਿੰਨੇ ਦਿਨ ਹੋਰ, ਕਿੰਨਾ ਸਮਾਂ ਹੋਰ, ਕਿਉਂਕਿ ਹੋਰ ਵੀ ਕੈਮਰੇ ਪੁਲਿਸ ਨੇ ਟਰੇਸ ਕਰ ਲਏ ਆ। ਜਿੱਥੋਂ ਤੱਕ ਸਾਨੂੰ ਜਾਣਕਾਰੀ ਮਿਲੀ ਆ ਕਿ ਪੁਲਿਸ ਨੇ ਕੈਮਰੇ ਟਰੇਸ ਕਰ ਲਏ ਆ। ਹੁਣ ਇਹ ਨੌਜਵਾਨ ਕਿੰਨਾ ਸਮਾਂ ਹੋਰ ਮੋਟਰਸਾਈਕਲ ਲੈ ਕੇ ਗੇੜੀਆਂ ਦਿੰਦਾ ਰਹੇਗਾ ਔਰ ਕਿੰਨਾ ਸਮਾਂ ਹੋਰ ਬਚਦਾ ਰਹੇਗਾ? ਹੁਣ ਜਾਣਕਾਰੀ ਇੱਥੇ ਨਿਕਲ ਕੇ ਆਈ ਆ ਕਿ ਆਹ ਜੋ ਮੋਟਰਸਾਈਕਲ ਹੈ ਇੱਕ ਲੇਬਰ ਵਾਲੇ ਭਰਾ ਦਾ, ਔਰ ਇਸ ਦਾ ਮੋਟਰਸਾਈਕਲ ਜਿਹੜਾ ਇੱਥੋਂ ਗੁੰਮ ਹੋ ਗਿਆ ਔਰ ਲਗਾਤਾਰ ਇਸ ਦੀ ਤਫਤੀਸ਼ ਕੀਤੀ ਜਾ ਰਹੀ ਆ। ਔਰ ਦੱਸ ਦਈਏ ਕਿ ਜਿੱਥੇ ਵੀ ਤੁਸੀਂ ਆਪਣੀ ਬਾਈਕ ਖੜੀ ਕਰਦੇ ਹੋ, ਚਾਹੇ ਉਹ ਕੈਮਰਿਆਂ ਦੇ ਅੰਦਰ ਹੈ ਜਾਂ ਕੈਮਰਿਆਂ ਦੇ ਬਾਹਰ ਹੈ, ਕੋਸ਼ਿਸ਼ ਕਰੋ ਕਿ ਮੋਟਰਸਾਈਕਲ ਸੇਫ ਰੱਖੋ, ਕੋਸ਼ਿਸ਼ ਕਰੋ ਵੀ ਆਪਣੀ ਬਾਈਕ ਦੀ ਇੰਸ਼ੋਰੈਂਸ ਰੱਖੋ, ਕੋਸ਼ਿਸ਼ ਕਰੋ ਕਿ ਤੁਸੀਂ ਡਾਕੂਮੈਂਟਾਂ ਨਾਲ ਪੂਰੇ ਸੇਵ ਹੋ ਕੇ ਰਹੋ, ਤਾਂ ਜੋ ਤੁਹਾਡਾ ਬਾਈਕ ਕਦੀ ਗੁੰਮ ਹੋ ਜਾਵੇ, ਕਿਸੇ ਤਰ੍ਹਾਂ ਦੀ ਹੈਪਨਿੰਗ ਹੋ ਜਾਏ ਤਾਂ ਤੁਹਾਨੂੰ ਉਸ ਦਾ ਮੁਆਵਜ਼ਾ ਮਿਲ ਸਕੇ। ਹੁਣ ਇੱਥੇ ਆ ਕੇ ਡਬਲ ਨੁਕਸਾਨ ਹੋ ਗਿਆ। ਪਹਿਲਾਂ ਬਾਈਕ ਤੇ ਪੈਸੇ ਖਰਚੇ ਸੀ, ਹੁਣ ਦੁਬਾਰਾ ਬਾਈਕ ਚਲੀ ਗਈ, ਉਹ ਵੀ ਖਰਚੇ ਗਏ, ਹੁਣ ਤੀਸਰੀ ਵਾਰੀ ਫੇਰ ਲੈਣੇ ਪਏ। ਹੁਣ ਤੁਸੀਂ ਦੱਸੋ, ਜਿਹੜੇ ਪੈਸੇ ਚਲੇ ਗਏ, ਬਾਈਕ ਚਲੀ ਗਈ, ਹੁਣ ਲੈਣੀ ਤਾਂ ਹੈ, ਪੈਸੇ ਇਕੱਠੇ ਕਰਨੇ ਆ, ਉਹ ਕਿਵੇਂ ਕਰਨੇ ਆ, ਕਿੱਥੋਂ ਕਰਨੇ ਆ? ਹੁਣ ਇਹ ਹੁਲੀਆ ਜਿਹੜਾ ਤੁਹਾਨੂੰ ਵਿਖਾ ਦਿੱਤਾ ਔਰ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਕਿਵੇਂ ਧਿਆਨ ਚ ਆਈਆਂ, ਇਸ ਨੂੰ ਤੁਸੀਂ ਸਮਝ ਕੇ ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।